ਅਸਲ 'ਚ ਨਾ ਪਹਿਲ 24 ਘੰਟੇ ਇਹੀ ਸੋਚੀ ਜਾਂਦੇ ਨੇ ਕਦੋਂ ਆਪਣਾ ਦਾਅ ਲੱਗੂ, ਕਦੋਂ ਦਾਅ ਲੱਗੂ। ਇਹ ਦਾਅ ਤੇ ਨੇ ਅਸਲ 'ਚ, ਦਾਅ ਤੇ। ਦਾਅ ਥੋੜੀ ਹੈ, ਇਹ ਤਾਂ ਸੇਵਾ ਹੈ ਜੀ, ਰਾਜਨੀਤੀ ਤਾਂ ਸੇਵਾ ਹੈ। arvindkejriwal ਦੋ ਵਾਰੀ ਦਿੱਲੀ ਦੇ ਮੁੱਖ ਮੰਤਰੀ, ਤਿੰਨ ਵਾਰੀ ਨੇ, ਪਰ ਦੋ ਵਾਰੀ ਤਾਂ ਪੂਰੀਆਂ ਫੁੱਲ ਟਰਮਾਂ ਨੇ। ਉੱਥੇ ਸਕੂਲ ਬਣਾਤੇ, ਹਸਪਤਾਲ ਬਣਾਤੇ, ਬਿਜਲੀ ਫ੍ਰੀ ਕਰਤੀ, ਤਾਂ ਇਹ ਕਹਿੰਦੇ ਜਿਹੜੇ ਤਾਂ ਕੰਮ ਖਰਾਬ ਹੋਊਗਾ। ਵੋਟਾਂ ਵੋਟਾਂ 'ਚ ਕਰਕੇ ਇਧਰੋਂ ਉਧਰੋਂ ਕੱਟ ਕਟਾ ਕੇ ਜੇ ਕਹਿੰਦੇ ਜੀ 25 'ਚ ਵਾਰੀ ਆ ਗਈ ਉਹਨਾਂ ਦੀ। ਉਹ ਹੁਣ ਦਿੱਲੀ ਵਾਲੇ ਲੋਕ ਪਛਤਾਈ ਜਾਂਦੇ ਨੇ, ਕਹਿੰਦੇ ਯਾਰ ਸਾਰਾ ਕੁਝ ਹੀ ਬੰਦ ਕਰਤਾ, ਮੁਹੱਲਾ ਕਲੀਨਿਕ ਵੀ ਬੰਦ ਕਰਤੇ, ਠੀਕ ਹੈ, ਫ੍ਰੀ ਵਾਲੇ ਸਕੂਲ 'ਚ ਜਿਹੜੀ ਫੀਸਾਂ ਲਾਤੀਆਂ, ਪ੍ਰਾਈਵੇਟ ਸਕੂਲਾਂ ਨੂੰ ਕਹਿਤਾ ਵੀ ਵਧਾ ਲਓ ਜਿੰਨੀਆਂ ਵਧਾਉਣੀਆਂ ਨੇ, ਸਾਰਾ ਕੁਝ ਹੀ ਕਰਤਾ ਜੀ। ਉਹ ਹੁਣ ਕਹਿੰਦੇ ਯਾਰ ਆਹ ਕੀ ਕਰ ਬੈਠੇ। ਉਹ ਲੋਕ ਉਹ ਕਹਿੰਦੇ ਜੀ ਭਾਈ ਅਸੀਂ ਤਾਂ ਇੱਥੇ ਹੀ ਆ, ਸਾਨੂੰ ਕੀ ਹੈ, ਅਗਲੀ ਵਾਰ ਦੇਖ ਲਾਂਗੇ। ਪਰ ਇਹ ਹੈ ਨਾ, ਸੂਬਾ ਬਹੁਤ ਪਿੱਛੇ ਪੈ ਜਾਂਦਾ ਫਿਰ। ਹੁਣ ਤੱਕ ਆਪਾਂ ਇਹ ਜਾਂ ਤਾਂ ਕੋਈ ਹੋਵੇ ਨਵੇਂ ਨੇ ਵੀ ਯਾਰ ਇਹ ਕਦੇ ਚੈੱਕ ਨਹੀਂ ਕੀਤੇ, ਦੇਖੀਏ ਇਹਨਾਂ ਨੂੰ। ਆ ਇੰਨਾ ਤੋਂ ਤਾਂ ਖਹਿੜਾ ਛਡਾਇਆ ਬੜੀ ਮੁਸ਼ਕਲ ਨਾਲ, ਉਹੀ ਹੁਣ ਫੇਰ ਕਹੀ ਜਾਂਦੇ ਨੇ ਸਾਨੂੰ ਲਿਆਓ। ਪਹਿਲਾਂ 5-5 ਸਾਲ ਇਹਨਾਂ ਨੂੰ ਰੈਸਟ ਕਰਾ ਕੇ ਵੀ ਦੇਖਿਆ ਆਪਾਂ ਵੀ ਚੱਲ 5 ਸਾਲ ਇਹਨਾਂ ਨੂੰ ਹਟਾ ਕੇ ਦੇਖ ਲੈਂਦੇ ਆ, ਦੂਜਿਆਂ ਨੂੰ ਲਿਆਉਂਦੇ ਆ ਵੀ ਜੇ ਕਿਤੇ ਠੀਕ ਹੋ ਜਾਣ ਉਹ। ਫੇਰ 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 ਉਹ ਹੈ ਜੀ, ਫੇਰ ਆਪਸ 'ਚ ਮਿਲੇ ਹੋਏ। ਹੁਣ ਤਾਂ ਇੰਟਰਵਿਊਆਂ 'ਚ ਨਹੀਂ ਦੱਸੀ ਜਾਂਦੇ ਵੀ ਫਲਾਨਾ ਫਲਾਨੇ ਨਾਲ ਮਿਲਿਆ ਹੋਇਆ ਸੀ, ਉਹਨੇ ਮੇਰਾ ਕੰਮ ਖਰਾਬ ਕਰਤਾ, ਉਹ ਫਲਾਨੇ ਨਾਲ ਮਿਲਿਆ ਸੀ, ਮੇਰਾ ਕੰਮ ਖਰਾਬ ਕਰਤਾ। ਇਹ ਕੋਈ ਵੀ ਨਹੀਂ ਕਹਿੰਦਾ ਵੀ ਅਸੀਂ ਸਾਰਿਆਂ ਨੇ ਮਿਲ ਕੇ ਪਬਲਿਕ ਦਾ, ਜਨਤਾ ਦਾ ਕੰਮ ਖਰਾਬ ਕਰਤਾ। ਤੁਹਾਡਾ ਤਾਂ ਕੀ ਗਿਆ, ਜਨਤਾ ਦਾ ਕੰਮ ਖਰਾਬ ਹੋ ਗਿਆ। ਬਹੁਤ ਸਾਰੇ ਮੇਰੇ ਫੋਨ ਤੇ ਫੋਨ ਆਉਂਦੇ ਆ ਬਾਹਰਲੇ ਮੁਲਕਾਂ 'ਚ, ਜਿਹੜੇ Australia, New Zealand, America, Canada, Germany, ਕਿਤੇ ਇੱਧਰ ਮੁੰਡੇ ਜਿਹੜੇ ਟਰੱਕ ਚਲਾਉਂਦੇ ਆ ਜਾਂ ਕੋਈ ਟੈਕਸੀਆਂ ਚਲਾਉਂਦੇ ਜਾਂ ਕੰਮਕਾਰ ਕਰਦੇ ਆ, ਉਹ ਜਦੋਂ ਰੋਜ਼ ਦੇਖਦੇ ਆ ਵੀ ਯਾਰ ਅੱਜ ਫੇਰ ਬਾਈ ਜੀ ਨੌਕਰੀਆਂ ਵੰਡਤੀਆਂ, ਹਾਂਜੀ ਯਾਰ ਕੀ ਕੌਣ ਕੌਣ ਰੱਖੇ ਨੇ, ਕਹਿੰਦੇ ਜੀ 1700 ਤੁਸੀਂ ਐਸਡੀਓ ਤੇ ਪਟਵਾਰੀ ਰੱਖ ਲਏ, ਹਾਂਜੀ ਹਾਂਜੀ ਸਾਡੇ ਪਿੰਡ ਦੇ ਐਵੇਂ ਦੋ ਨੂੰ ਮਿਲ ਗਈ। ਕਹਿੰਦਾ ਬਾਈ ਯਾਰ ਬਾਈ ਅਸੀਂ ਨਹੀਂ ਆ ਸਕਦੇ ਵਾਪਸ। ਮੈਂ ਕਿਹਾ ਵੀ ਆ ਜਾਓ, ਪੇਪਰ ਦੇ ਲਓ। ਕਹਿੰਦਾ ਯਾਰ ਉਮਰਾਂ ਥੋੜ੍ਹੀਆਂ ਜ਼ਿਆਦੇ ਹੋ ਗਈਆਂ। ਮੈਂ ਕਿਹਾ ਹੁਣ ਉਮਰਾਂ ਤਾਂ ਮੈਂ ਘਟਾ ਨਹੀਂ ਸਕਦਾ ਹਨਾ। ਉਹ ਕਹਿੰਦੇ ਯਾਰ ਜੇ ਕਿਤੇ ਤੂੰ ਪਹਿਲਾਂ ਆਇਆ ਹੁੰਦਾ ਲੈ ਸਾਨੂੰ ਇੱਥੇ ਜਾਣ ਦੀ ਲੋੜ ਨਹੀਂ ਸੀ। ਮੈਂ ਚੱਲ ਕੋਈ ਗੱਲ ਨਹੀਂ, ਹੁਣ ਇਹ ਤਾਂ ਪਰਮਾਤਮਾ ਹੈ, ਜਦੋਂ ਚਾਹੇ ਉਦੋਂ ਹੀ ਉਹਦੇ ਆਗਿਆ ਬਿਨਾਂ ਪੱਤਾ ਨਹੀਂ ਹਿਲਦਾ। ਪਰ ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਹੁਣ ਫਿਰ ਅਗਲੀ ਪੀੜ੍ਹੀ ਤੇ ਰੱਖਾਂਗੇ ਉਮੀਦ ਵੀ ਅਸੀਂ ਵਾਪਸ ਜੇ ਆ ਜਾਈਏ ਤਾਂ ਸਾਨੂੰ ਕਿਵੇਂ ਲੱਗੂਗਾ। ਮੈਂ ਕਿਹਾ ਵੀ ਤੁਸੀਂ ਆ ਕੇ ਕੇਰਾਂ ਦੇਖ ਲਓ, ਉਹ ਤੋਂ ਬਾਅਦ ਆਪਦੇ ਜਵਾਕਾਂ ਨਾਲ ਦੱਸ ਦਿਓ। ਬਹੁਤ ਸਾਰੇ ਮੁੰਡੇ ਕੁੜੀਆਂ ਵਿਦੇਸ਼ਾਂ ਤੋਂ ਇੱਥੇ ਵਾਪਸ ਆ ਕੇ ਆਪਦਾ ਕੰਮਕਾਰ ਸ਼ੁਰੂ ਕਰਨ ਲੱਗੇ ਨੇ। ਉਹ ਕਹਿੰਦੇ ਇੱਥੇ ਹੀ ਰਹਿਣਾ, ਇੱਥੇ ਹੀ ਲੋਹੜੀਆਂ, ਦੀਵਾਲੀਆਂ, ਇੱਥੇ ਹੀ ਮਾਘੀਆਂ, ਇੱਥੇ ਹੀ ਦੁਸਹਿਰੇ, ਇੱਥੇ ਹੀ ਮਨਾਉਣੇ ਨੇ, ਅਸੀਂ ਤਾਂ ਇੱਥੇ ਰਿਹਾ ਕਰਾਂਗੇ। ਕਿਉਂਕਿ ਉਹਨਾਂ ਮੁਲਕਾਂ 'ਚ ਉੱਥੇ ਰੌਲੇ ਪੈ ਗਏ, ਉਹ ਕੱਢਣ ਲੱਗ ਗਏ ਉੱਧਰੋਂ ਉਹਨਾਂ ਨੂੰ, ਕਹਿੰਦੇ ਚਲੋ ਵੀ ਚਲੋ ਇੱਥੋਂ, ਕਿੱਧਰ ਜਾਈਏ ਫਿਰ ਹੁਣ, ਨਾ ਇੱਧਰ ਦੇ ਨਾ ਉੱਧਰ ਦੇ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ, ਤੁਸੀਂ ਸਿਆਣੇ ਹੋ, ਪਬਲਿਕ ਬਹੁਤ ਸਿਆਣੀ ਹੈ। ਲੋਕਾਂ ਨੂੰ ਬਹੁਤਾ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਲੋਕ ਆਪ ਬਹੁਤ ਜ਼ਿਆਦਾ ਜਾਣਦੇ ਆ। ਲੋਕ ਸਿਰਫ ਇਹੀ ਦੇਖਦੇ ਹੁੰਦੇ ਨੇ ਵੀ ਇਹ ਕੀ ਕਹਿੰਦਾ, ਇਹ ਆਹ ਕੀ ਕਹਿੰਦਾ, ਉਹ ਕੀ ਕਹਿੰਦਾ। ਪਤਾ ਸਾਰਾ ਹੁੰਦਾ ਲੋਕਾਂ ਨੂੰ। ਮੈਨੂੰ ਕੋਈ ਵੋਟਾਂ ਵੇਲੇ ਮਿਲੇ, ਪਤਾ ਨਹੀਂ ਕਿਹੜੀ ਤਰਨ ਤਾਰਨ ਦੀ ਇਲੈਕਸ਼ਨ ਸੀ ਜਾਂ ਮਤਲਬ ਲੁਧਿਆਣੇ ਦੀ ਸੀ। ਉਹ ਕਹਿੰਦੇ ਜੀ, ਕਾਂਗਰਸ ਵਾਲੇ ਮਿਲੇ ਸੀ ਮੈਨੂੰ, ਕਹਿੰਦੇ ਵੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਵੀ ਅਸੀਂ ਰਾਤੋਂ ਰਾਤ ਨਾ ਮਾਨ ਸਾਹਿਬ ਲੱਖਾਂ ਦੀ ਗਿਣਤੀ 'ਚ ਲੋਕਾਂ ਦੇ ਘਰਾਂ ਤੇ ਨਾ ਝੰਡੇ ਲਾ ਦਿੰਦੇ ਹੁੰਦੇ ਆ ਆਪਦੀ ਪਾਰਟੀ ਦੇ, ਰਾਤੋਂ ਰਾਤ, ਔਰ ਵੋਟਾਂ ਤੋਂ ਇੱਕ ਦੋ ਰਾਤਾਂ ਪਹਿਲਾਂ ਬਸ। ਕਹਿੰਦੇ ਜਦੋਂ ਝੰਡਾ ਲੱਗ ਜੇ ਨਾ ਜੀ ਬਨੇਰੇ ਤੇ, ਫਿਰ ਵੋਟ ਸ਼ਰਮੋ ਸ਼ਰਮੀ ਪਾਉਣੀ ਪੈਂਦੀ ਹੈ ਮਾਨ ਸਾਹਿਬ, ਇਹ ਸਾਡਾ ਤਰੀਕਾ ਹੈ। ਮੈਂ ਕਿਹਾ ਯਾਰ ਤੁਸੀਂ ਇੰਨੇ ਕਮਲੇ ਸਮਝਦੇ ਹੋ ਲੋਕਾਂ ਨੂੰ ਯਾਰ। ਮੈਂ ਕਿਹਾ ਤੁਸੀਂ ਝੰਡੇ ਝੁੰਡੇ ਲਾ ਲਓ, ਕੋਈ ਗੱਲ ਨਹੀਂ, ਵੋਟਾਂ ਵਾਲਾ ਕੰਮ ਤਾਂ ਗਿਆ। ਕਹਿੰਦੇ ਕਿਵੇਂ? ਉਹ ਮੈਂ ਕਿਹਾ ਲੋਕ ਇੰਨੇ ਸਿਆਣੇ ਨੇ, ਘਰੇ ਝੰਡਾ ਹੋਰ ਦਾ, ਜੇਬ ਤੇ ਬਿੱਲਾ ਹੋਰ ਦਾ, ਕਾਰ ਤੇ ਸਟਿੱਕਰ ਜਾਂ ਹੋਰ ਦਾ, ਸਕੂਟਰ ਦੀ ਸਟਿੱਕਣੀ ਤੇ ਥੋੜਾ ਜਿਹਾ ਗੋਲ ਜਾਂ ਹੋਰ ਕਿਸੇ ਦਾ ਲਾਈ ਫਿਰਦੇ ਹੁੰਦੇ ਨੇ, ਰੈਲੀ 'ਚ ਕਿਸੇ ਹੋਰ ਦੀ 'ਚ ਬੈਠੇ ਹੁੰਦੇ ਨੇ, ਜਿੰਦਾਬਾਦ ਕਿਸੇ ਹੋਰ ਦੀ, ਵੋਟਾਂ ਵਾਲੇ ਦਿਨ ਘੋਗਾ ਚਿੱਤ ਕਿਸੇ ਹੋਰ ਦੇ ਹੀ ਕਰੇ ਹੁੰਦੇ ਆ ਜੀ। ਕਹਿੰਦਾ ਅੱਛਾ ਜੀ। ਮੈਂ ਕਿਹਾ ਦੇਖ ਲਿਓ। ਜਦੋਂ ਰਿਜ਼ਲਟ ਆਇਆ ਉਹਦਾ ਫੋਨ ਆਇਆ, ਕਹਿੰਦਾ ਹਾਂਜੀ ਭਾਜੀ ਉਹੀ ਹੋ ਗਿਆ, ਹੁਣ ਝੰਡੇ ਇਕੱਠੇ ਕਰਦੇ ਫਿਰਦੇ ਆ ਜੀ ਬਸ। ਮੈਂ ਕਿਹਾ ਇਕੱਠੇ ਕਰ ਲਓ, ਨਹੀਂ ਤਾਂ ਲੋਕਾਂ ਨੇ ਪੋਚੇ ਪੂਚੇ ਬਣਾ ਲੈਣੇ ਆ, ਫਿਰ ਤੁਸੀਂ ਕਹੋਗੇ ਹੁਣ ਇਕੱਲੇ ਝਾੜੂ ਨਹੀਂ, ਨਾਲ ਪੋਚੇ ਵੀ ਸਿੱਟੋ। ਸੋ ਇਹ ਝਾੜੂ ਪੋਚੇ ਵਾਲੇ ਇਹ ਐਂ ਫਿਰਦੇ ਰਹਿੰਦੇ ਆ।